ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਆਪਾਂ ਅੱਜ ਇਸ ਟਾਈਮ ਜਿਹੜੇ ਬਾਈ ਦੇ ਖੇਤ ਪਹੁੰਚੇ ਆਂ, ਤੁਸੀਂ ਮਿਰਚ ਦੀ ਸਥਿਤੀ ਦੇਖ ਸਕਦੇ ਹੋ। ਖੈਰ ਆਪਾਂ ਪਹਿਲੀ ਵਾਰ ਖੇਤ ਦੇ ਵਿੱਚ ਆਏ ਹਾਂ। ਬਾਈ ਦਾ ਫੋਨ ਆਇਆ ਸੀ ਵੀ ਜਿਹੜੀ ਸਾਡੀ ਮਿਰਚ ਹੈ ਉਹ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ। ਫੰਗੀਸਾਈਡ ਵੀ ਇਹਨਾਂ ਨੇ ਕਾਫੀ ਪਾਏ ਬਾਈਆਂ ਨੇ, ਪਰ ਉਸ ਚੀਜ਼ ਸਮਝ ਚੋਂ ਇਹਨਾਂ ਦੇ ਬਾਹਰ ਹੋ ਗਈ। ਤਕਰੀਬਨ ਕੋਈ ਫੰਗੀਸਾਈਡ ਪਾਏ ਬਿਨਾਂ ਇਹਨਾਂ ਨੇ ਨਹੀਂ ਛੱਡਿਆ। ਹੁਣ ਆਪਾਂ ਅੱਜ ਦਸ ਤਰੀਕ ਤੇ ਫਰਵਰੀ ਹੈਗੀ ਹੈ ਦੋ ਹਜ਼ਾਰ ਚੌਵੀ ਦੀ ਵੀਡੀਓ ਬਣਾ ਰਹੇ ਹਾਂ ਔਰ ਆਪਾਂ ਦੁਬਾਰੇ ਫਿਰ ਹਫ਼ਤੇ ਬਾਅਦ ਇਸੇ ਪਲਾਟ ਦੀ ਵੀਡੀਓ ਫਿਰ ਬਣਾਵਾਂਗੇ। ਇਹ ਦੇਖਾਂਗੇ ਵੀ ਕਿੰਨਾ ਫਰਕ ਪਿਆ, ਕਿਉਂਕਿ ਐਵੇਂ ਆਪਣੇ ਆਪ ਨੂੰ ਚੰਗਾ ਕਹੀਏ ਨਾ ਵੀ ਗਲਤ ਹੋ ਜਾਂਦਾ, ਪਰ ਆਪਾਂ ਦੇਖਾਂਗੇ ਵੀ ਜਿਹੜੇ ਫਰਕ ਨੇ ਉਹ ਕੀ ਨੇ ਤੇ ਕਿੱਥੇ ਨੇ, ਤੇ ਫਿਰ ਆਪਾਂ ਨੂੰ ਇਹ ਚੀਜ਼ ਦਾ ਗਿਆਨ ਹੋ ਜਾਣਾ ਵੀ ਆਪਾਂ ਫਾਰਮਰ ਨੂੰ ਜਿਹੜਾ ਕੀਤਾ ਜਾਂ ਦਵਾਈ ਕਰਾਈ ਹੈ ਉਹਦਾ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ, ਵੀ ਉਹਦੇ ਵਿੱਚ ਆਪਣੇ ਫਾਰਮਰ ਨੂੰ ਵੀ ਫਾਇਦਾ ਹੋਇਆ ਜਾਂ ਇਕੱਲੀ ਆਪਣੀ ਦੁਕਾਨ ਨੂੰ ਹੀ ਫਾਇਦਾ ਹੋਇਆ। ਆਪਾਂ ਉਹ ਫਾਇਦੇ ਵੇਖਣੇ ਆ। ਕੋਸ਼ਿਸ਼ ਆਪਾਂ ਕਰਾਂਗੇ, ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਬਾਬੇ ਨਾਨਕ ਅੱਗੇ, ਵੀ ਫਸਲ ਸਭ ਦੀ ਤੰਦਰੁਸਤ ਹੋਵੇ। ਹੁਣ ਜਿਵੇਂ ਤੁਸੀਂ ਵੇਖ ਰਹੇ ਹੋ ਪਲਾਟ ਦੇ ਵਿੱਚ ਬਹੁਤ ਸਾਰੇ ਜਿਹੜੇ ਪੌਦੇ ਹੈ, ਛੋਟੀ ਸਾਈਜ਼ ਹੈ, ਉਦੋਂ ਸਾਈਜ਼ ਜਿਵੇਂ ਮਤਲਬ ਬਹੁਤ ਖਰਾਬ ਹੋਇਆ। ਹੁਣ ਜੇ ਆਪਾਂ ਇਸ ਬੂਟੇ ਦੀ ਗੱਲ ਕਰੀਏ, ਹੁਣ ਇਹਨੂੰ ਇਸ ਟਾਈਮ ਪੂਰਾ ਜਿਹੜਾ ਬਿਮਾਰੀ ਨਾਲ ਇਹ ਪੂਰਾ ਗ੍ਰਸਤ ਕੀਤਾ ਹੋਇਆ ਹੈ ਤੇ ਤਣਾ ਬਿਲਕੁਲ ਇਹਦਾ ਖਤਮ ਹੈ, ਪੌਦਾ ਖਤਮ ਹੈ। ਇਹ ਹੁਣ ਖਤਮ ਕਿਉਂ ਹੋਣ ਜਾ ਰਿਹਾ, ਆਪਾਂ ਉਹ ਵਿਸ਼ੇ 'ਤੇ ਗੱਲ ਕਰਾਂਗੇ ਤੇ ਇਹਨਾਂ ਨੂੰ ਬਣਦੇ ਜਿਹੜੇ ਟਰੀਟਮੈਂਟ ਆ ਉਹ ਕਰਾਵਾਂਗੇ, ਫਿਰ ਤੁਹਾਨੂੰ ਮਿਰਚ ਦੀ ਹਫ਼ਤੇ ਬਾਅਦ ਸਥਿਤੀ ਦਿਖਾਵਾਂਗੇ। ਮੈਂ ਇਹ ਗੱਲ ਦੁਬਾਰਾ ਕਹੂੰਗਾ ਵੀ ਜੇ ਕਿਸੇ ਕਿਸਾਨ ਵੀਰ ਦੇ ਇਹ ਸਮੱਸਿਆ ਹੈਗੀ ਹੈ ਤਾਂ ਸਮਾਂ ਰਹਿੰਦੇ ਇਹ ਚੀਜ਼ ਦਾ ਟਰੀਟਮੈਂਟ ਕਰ ਲਓ, ਨਹੀਂ ਬਾਅਦ ਦੇ ਵਿੱਚ ਜਿਹੜਾ ਤੁਹਾਨੂੰ ਸਮੱਸਿਆ ਬਹੁਤ ਵੱਡੀ ਆਉਣ ਵਾਲੀ ਹੈ। ਹੁਣ ਤੁਸੀਂ ਆਹ ਬੂਝੇ ਹੁਣ ਵੇਖ ਲਓ ਕੀ ਹੈ। ਹੁਣ ਆਹ ਬੂਝੇ ਜਦੋਂ ਇਹ ਸਥਿਤੀ ਵਿੱਚ ਆਇਆ ਤਾਂ ਇਹਦੀ ਜੜ ਵੇਖੋ ਤੁਸੀਂ ਕਿਸ ਤਰ੍ਹਾਂ ਹੋਈ ਹੈ। ਜੜ ਇਸ ਤਰ੍ਹਾਂ ਹੋ ਕੇ ਗੰਢ ਕੋਲੋਂ ਬੂਟਾ ਬਿਲਕੁਲ ਖਤਮ ਹੈ, ਸੁਸਤ ਹੋ ਕੇ ਜਿਹੜਾ ਖਤਮ ਹੁੰਦਾ ਇਹ ਨਜ਼ਰ ਆ ਰਿਹਾ। ਆਪਾਂ ਇਹੀ ਰੋਗ ਸੈੱਟ ਕਰਨ ਵਾਸਤੇ ਖੇਤਾਂ ਦੇ ਵਿੱਚ ਪਹੁੰਚੇ ਹਾਂ ਤਾਂ ਜੋ ਸਾਡੇ ਫਾਰਮਰ ਦਾ ਨੁਕਸਾਨ ਨਾ ਹੋਵੇ। ਅੱਜ ਪਹਿਲੀ ਵਾਰ ਇਹ ਖੇਤ ਬਾਈ ਦੇ ਆਏ ਹਾਂ। ਤੁਸੀਂ ਬਾਈ ਉਧਰ ਕੈਮਰਾ ਮਾਰਿਓ, ਦੇਖੋ ਵੱਟਾਂ ਕਿਵੇਂ ਜਿਹੜੀਆਂ ਖਾਲੀ ਹੈ ਉਹ ਹੋ ਚੁੱਕੀਆਂ। ਹੁਣ ਕਾਰਨ ਇਹ ਹੈ ਵੀ ਇੰਨੀਆਂ ਖਾਲੀ ਹੋਈ ਵੱਟਾਂ ਦੀ ਭਰਪਾਈ ਕਰਨੀ ਬਹੁਤ ਜ਼ਿਆਦਾ ਔਖੀ ਹੈ। ਖੇਤ ਵਿੱਚ ਖੜ੍ਹਿਆਂ ਬਾਈ ਨੇ ਵਿਚਾਰੇ ਨੇ ਖਰਚਾ ਵੀ ਕੀਤਾ, ਖਰਚਾ ਕੀਤਾ ਰਾਸ ਵੀ ਨਹੀਂ ਆਇਆ। ਫਾਇਦਾ ਕਿਸ ਨੂੰ ਹੋਇਆ? ਸਿਰਫ ਦੁਕਾਨਦਾਰ ਨੂੰ ਹੋਇਆ ਤੇ ਬਾਈ ਦਾ ਜਿਹੜਾ ਹੋਇਆ ਨੁਕਸਾਨ ਹੋਇਆ। ਸੋ ਮੈਂ ਇਹ ਗੱਲ ਲੈ ਕੇ ਚੱਲਦਾ, ਤਾਂ ਹੀ ਉਹ ਵੀਡੀਓ ਬਣਾ ਰਿਹਾ ਤੁਹਾਨੂੰ। ਫਿਰ ਮੈਂ ਕਹਿ ਰਿਹਾ ਵੀ ਆਪਾਂ ਇਹ ਖੇਤ ਵਿੱਚ ਆਏ ਹਾਂ, ਆਪਾਂ ਇਹ ਦੇਖਾਂਗੇ ਜਿਹੜੇ ਆਪਾਂ ਦਵਾਈਆਂ ਕਰਾਵਾਂਗੇ ਇਕੱਲਾ ਸਾਨੂੰ ਫਾਇਦਾ ਹੋਇਆ ਜਾਂ ਫਾਰਮਰ ਦਾ ਫਾਇਦਾ ਵੀ ਨਾਲ ਹੋਇਆ।
ਸਾਡੇ ਨਾਲ ਬਣੇ ਰਹੋ। ਅੱਜ ਦਸ ਫਰਵਰੀ ਦੋ ਹਜ਼ਾਰ ਚੌਵੀ ਨੂੰ ਵੀਡੀਓ ਆਪਾਂ ਕਲਿੱਕ ਕਰ ਰਹੇ ਹਾਂ ਤੇ ਅਗਲੇ ਹਫ਼ਤੇ ਫਿਰ ਆਪਾਂ ਇਸ ਪਲਾਟ ਦੀ ਵੀਡੀਓ ਬਣਾਵਾਂਗੇ, ਦੱਸਾਂਗੇ ਵੀ ਇਹਨੂੰ ਕਿੰਨਾ ਫਰਕ ਪਿਆ। ਤੁਹਾਡੀ ਫਿਰ ਉਸ ਤਰ੍ਹਾਂ ਫਾਰਮਰ ਨਾਲ ਵੀ ਗੱਲ ਕਰਾਵਾਂਗੇ, ਤੁਹਾਨੂੰ ਕੀ ਫਰਕ ਲੱਗਿਆ। ਸੋ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ। ਜਿੰਨਾ ਵੀ ਕਿਸਾਨ ਵੀਰ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਜਾ ਕੇ ਚੈਨਲ ਫੋਲੋ ਕਰ ਲਿਓ, ਤਾਂ ਜੋ ਆਪਾਂ ਨਵੇਂ ਤੋਂ ਨਵੀਂ ਵੀਡੀਓ ਤੁਹਾਡੇ ਸਨਮੁਖ ਕਰ ਸਕੀਏ। ਸੋ ਸਾਰੇ ਵੀਰਾਂ ਧੰਨਵਾਦ ਜੀ, ਜਿਉਂਦੇ ਵਸਦੇ ਰਹੋ ਕਿਸਾਨ ਵੀਰੋ।